ਦੇਖੋ, ਇਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਉਹਨਾਂ ਨੇ 9 ਅਗਸਤ ਨੂੰ ਕੰਪਲੇਂਟ ਥਾਣਾ ਟਿੱਬਾ 'ਚ ਦਿੱਤੀ ਹੈ। ਕੰਪਲੇਂਟ ਦੇ ਵਿੱਚ ਜਿਹੜੇ ਉਹਨਾਂ ਨੇ ਇੱਕ ਐਲੀਗੇਸ਼ਨ ਲਾਇਆ ਸੀ ਵੀ ਮੇਰੇ ਨਾਲ ਗੈਂਗ ਰੇਪ ਹੋਇਆ, ਬਟ ਉਹਨਾਂ ਨੇ ਜਿਹੜਾ ਵਕੂਆ ਉਹ 2 ਮਈ 2023 ਦਾ ਦੱਸਿਆ। ਤਾਂ ਉਹਨਾਂ ਨੇ ਉਹਨਾਂ ਨੂੰ ਪੁੱਛਣ ਤੇ ਵੀ ਇਹ ਕਾਫੀ ਜਿਹੜਾ ਚਿਰ ਬਾਅਦ, ਕਾਫੀ ਸਮਾਂ ਪਾ ਕੇ ਜਿਹੜਾ ਇਹ ਦਰਖਾਸਤ ਦਿੱਤੀ ਹੈ। ਬਟ ਸਾਡੇ ਕੋਲ 8 ਤਰੀਕ ਨੂੰ ਦਰਖਾਸਤ ਜਦੋਂ ਆਂਦੀ ਹੈ, ਅਸੀਂ 9 ਤਰੀਕ ਨੂੰ ਉਹਦੇ ਵਿੱਚ ਮੁਕੱਦਮਾ ਨੰਬਰ 22 ਗੈਂਗ ਰੇਪ ਦਾ ਜਿਹੜਾ ਅਸੀਂ ਮੁਕੱਦਮਾ ਥਾਣਾ ਟਿੱਬੇ ਦੇ ਵਿੱਚ ਦਰਜ ਕੀਤਾ। ਦਰਜ ਕਰਕੇ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਬਹੁਤ ਸਾਰੀਆਂ ਗੱਲਾਂ ਵੈਰੀਫਾਈ ਕਰਨ ਵਾਲੀਆਂ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਡੀਆਂ ਟੀਮਸ ਜਿਹੜੀਆਂ, ਕਿਉਂਕਿ ਇਹ ਜਿਨ੍ਹਾਂ ਤੇ ਐਲੀਗੇਸ਼ਨ ਲਾਇਆ ਉਹ ਬੰਦੇ ਯੂਪੀ ਦੇ ਦੱਸੇ ਗਏ ਆ, ਤਾਂ ਸਾਡੀਆਂ ਟੀਮਸ ਗਈਆਂ। ਅਸੀਂ ਜਲਦ ਅਰੈਸਟ ਕਰਕੇ ਅਗਲੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਫੇਅਰ ਕੀ ਹੈ, ਉਹ ਉਸ ਗੱਲ ਦਾ ਫਿਰ ਤੁਹਾਨੂੰ ਅਗਲਾ ਦੱਸਾਂ। ਦੇਖੋ, ਇਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਉਹਨਾਂ ਨੇ 9 ਅਗਸਤ ਨੂੰ ਕੰਪਲੇਂਟ ਥਾਣਾ ਟਿੱਬਾ 'ਚ ਦਿੱਤੀ ਹੈ। ਕੰਪਲੇਂਟ ਦੇ ਵਿੱਚ ਜਿਹੜੇ ਉਹਨਾਂ ਨੇ ਇੱਕ ਐਲੀਗੇਸ਼ਨ ਲਾਇਆ ਸੀ ਵੀ ਮੇਰੇ ਨਾਲ ਗੈਂਗ ਰੇਪ ਹੋਇਆ, ਬਟ ਉਹਨਾਂ ਨੇ ਜਿਹੜਾ ਵਕੂਆ ਉਹ 2 ਮਈ 2023 ਦਾ ਦੱਸਿਆ। ਤਾਂ ਉਹਨਾਂ ਨੇ ਉਹਨਾਂ ਨੂੰ ਪੁੱਛਣ ਤੇ ਵੀ ਇਹ ਕਾਫੀ ਜਿਹੜਾ ਚਿਰ ਬਾਅਦ, ਕਾਫੀ ਸਮਾਂ ਪਾ ਕੇ ਜਿਹੜਾ ਇਹ ਦਰਖਾਸਤ ਦਿੱਤੀ ਹੈ। ਬਟ ਸਾਡੇ ਕੋਲ 8 ਤਰੀਕ ਨੂੰ ਦਰਖਾਸਤ ਜਦੋਂ ਆਂਦੀ ਹੈ, ਅਸੀਂ 9 ਤਰੀਕ ਨੂੰ ਉਹਦੇ ਵਿੱਚ ਮੁਕੱਦਮਾ ਨੰਬਰ 22 ਗੈਂਗ ਰੇਪ ਦਾ ਜਿਹੜਾ ਅਸੀਂ ਮੁਕੱਦਮਾ ਥਾਣਾ ਟਿੱਬੇ ਦੇ ਵਿੱਚ ਦਰਜ ਕੀਤਾ। ਦਰਜ ਕਰਕੇ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਬਹੁਤ ਸਾਰੀਆਂ ਗੱਲਾਂ ਵੈਰੀਫਾਈ ਕਰਨ ਵਾਲੀਆਂ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਡੀਆਂ ਟੀਮਸ ਜਿਹੜੀਆਂ, ਕਿਉਂਕਿ ਇਹ ਜਿਨ੍ਹਾਂ ਤੇ ਐਲੀਗੇਸ਼ਨ ਲਾਇਆ ਉਹ ਬੰਦੇ ਯੂਪੀ ਦੇ ਦੱਸੇ ਗਏ ਆ, ਤਾਂ ਸਾਡੀਆਂ ਟੀਮਸ ਗਈਆਂ। ਅਸੀਂ ਜਲਦ ਅਰੈਸਟ ਕਰਕੇ ਅਗਲੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਫੇਅਰ ਕੀ ਹੈ, ਉਹ ਉਸ ਗੱਲ ਦਾ ਫਿਰ ਤੁਹਾਨੂੰ ਅਗਲਾ ਦੱਸਾਂ। ਦੇਖੋ, ਇਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਉਹਨਾਂ ਨੇ 9 ਅਗਸਤ ਨੂੰ ਕੰਪਲੇਂਟ ਥਾਣਾ ਟਿੱਬਾ 'ਚ ਦਿੱਤੀ ਹੈ। ਕੰਪਲੇਂਟ ਦੇ ਵਿੱਚ ਜਿਹੜੇ ਉਹਨਾਂ ਨੇ ਇੱਕ ਐਲੀਗੇਸ਼ਨ ਲਾਇਆ ਸੀ ਵੀ ਮੇਰੇ ਨਾਲ ਗੈਂਗ ਰੇਪ ਹੋਇਆ, ਬਟ ਉਹਨਾਂ ਨੇ ਜਿਹੜਾ ਵਕੂਆ ਉਹ 2 ਮਈ 2023 ਦਾ ਦੱਸਿਆ। ਤਾਂ ਉਹਨਾਂ ਨੇ ਉਹਨਾਂ ਨੂੰ ਪੁੱਛਣ ਤੇ ਵੀ ਇਹ ਕਾਫੀ ਜਿਹੜਾ ਚਿਰ ਬਾਅਦ, ਕਾਫੀ ਸਮਾਂ ਪਾ ਕੇ ਜਿਹੜਾ ਇਹ ਦਰਖਾਸਤ ਦਿੱਤੀ ਹੈ। ਬਟ ਸਾਡੇ ਕੋਲ 8 ਤਰੀਕ ਨੂੰ ਦਰਖਾਸਤ ਜਦੋਂ ਆਂਦੀ ਹੈ, ਅਸੀਂ 9 ਤਰੀਕ ਨੂੰ ਉਹਦੇ ਵਿੱਚ ਮੁਕੱਦਮਾ ਨੰਬਰ 22 ਗੈਂਗ ਰੇਪ ਦਾ ਜਿਹੜਾ ਅਸੀਂ ਮੁਕੱਦਮਾ ਥਾਣਾ ਟਿੱਬੇ ਦੇ ਵਿੱਚ ਦਰਜ ਕੀਤਾ। ਦਰਜ ਕਰਕੇ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਬਹੁਤ ਸਾਰੀਆਂ ਗੱਲਾਂ ਵੈਰੀਫਾਈ ਕਰਨ ਵਾਲੀਆਂ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਡੀਆਂ ਟੀਮਸ ਜਿਹੜੀਆਂ, ਕਿਉਂਕਿ ਇਹ ਜਿਨ੍ਹਾਂ ਤੇ ਐਲੀਗੇਸ਼ਨ ਲਾਇਆ ਉਹ ਬੰਦੇ ਯੂਪੀ ਦੇ ਦੱਸੇ ਗਏ ਆ, ਤਾਂ ਸਾਡੀਆਂ ਟੀਮਸ ਗਈਆਂ। ਅਸੀਂ ਜਲਦ ਅਰੈਸਟ ਕਰਕੇ ਅਗਲੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਫੇਅਰ ਕੀ ਹੈ, ਉਹ ਉਸ ਗੱਲ ਦਾ ਫਿਰ ਤੁਹਾਨੂੰ ਅਗਲਾ ਦੱਸਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।